ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਅੰਮ੍ਰਿਤ ਕਲਸੀ। ਸੋ ਇਹਨਾਂ ਵੱਲੋਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਔਰ ਸਾਫ਼ ਤਸਵੀਰਾਂ ਦੇਖ ਰਹੇ ਹੋ, ਲਾਈਵ ਤਸਵੀਰਾਂ ਦੇਖ ਰਹੇ ਹੋ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਆਪਣੇ ਕੀਮਤੀ ਵੋਟ ਦਾ ਇਸਤੇਮਾਲ ਕਰਦੇ ਹੋਏ ਪੋਲਿੰਗ ਅਫਸਰ ਦੇ ਕੋਲ ਉਹ ਪਹੁੰਚ ਚੁੱਕੇ। ਪੋਲਿੰਗ ਅਫਸਰ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਔਰ ਉਹਨਾਂ ਦੀ ਉਂਗਲੀ ਤੇ ਮਾਰਕਿੰਗ ਕਰਨ ਦਿੱਤੀ ਹੈ। ਕਰਨ ਤੋਂ ਬਾਅਦ ਸਾਈਨ ਹੋ ਚੁੱਕੇ ਨੇ ਔਰ ਉਹ ਹੁਣ VOTING ਕਰਨ ਦੇ ਲਈ ਬਿਲਕੁਲ ਰੈਡੀ ਨੇ, ਤਿਆਰ ਨੇ। ਇਹ VOTING ਦੇ ਲਈ ਹੁਣ ਕੈਬਿਨ 'ਚ ਜਾਣਗੇ ਔਰ ਉਸ ਕੈਬਿਨ ਦੇ ਵਿੱਚ ਇਹ ਵੋਟ ਕਰਕੇ ਆਣਗੇ ਔਰ VOTING ਤੋਂ ਬਾਅਦ, ਜੀ ਹਾਂ, VOTING ਦੇ ਲਈ ਅੱਗੇ ਵਧਣਗੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਸੋ ਲਾਈਵ ਤਸਵੀਰਾਂ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਵੋਟ ਕਰ ਰਹੇ ਨੇ। ਲੋਕ ਸਭਾ ਉਮੀਦਵਾਰ ਨੇ, ਲੋਕ ਸਭਾ ਸੀਟ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਸੋ ਆਪਣੀ ਮਤ ਦਾ ਦਾਨ ਕਰਦੇ ਹੋਏ, ਯਾਨੀ ਕਿ VOTING ਕਰਦੇ ਹੋਏ, ਵੋਟ ਕਰਦਿਆਂ ਤੁਸੀਂ ਲਾਈਵ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਤੁਹਾਡੀ ਸਕਰੀਨ ਤੇ। ਸੋ ਦੇਖ ਪਾ ਰਹੇ ਹੋ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣਾ ਨੇ ਵੋਟ ਕਰ ਦਿੱਤਾ ਹੈ। ਸੋ VOTING ਹੋ ਗਈ ਹੈ। ਸੋ ਇਸ ਵੇਲੇ ਦੇਖ ਰਹੇ ਹੋ ਤੁਸੀਂ, ਸੋ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ VOTING ਦਾ ਚਿੰਨ੍ਹ ਔਰ ਉਹਨਾਂ ਦੇ ਚਿਹਰੇ ਦੀ ਸਮਾਈਲ। ਬਿਲਕੁਲ ਦੇਖੋ ਜਰਾ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਚਿਹਰੇ ਦੀ ਸਮਾਈਲ ਇਹ ਸਾਫ਼ ਦੱਸਦੀ ਪਈ ਹੈ ਕਿ ਉਹਨਾਂ ਨੂੰ ਕਿਹੋ ਜਿਹੇ ਹਾਲਾਤ ਲੱਗ ਰਹੇ ਨੇ। ਸੋ ਅੰਮ੍ਰਿਤ ਕਲਸੀ ਹੁਣ ਵੋਟ ਕਰਨ ਜਾ ਰਹੇ ਨੇ, ਉਹਨਾਂ ਦੇ ਬ੍ਰਦਰ। ਜੀ ਹਾਂ, ਉਹਨਾਂ ਦੇ ਬ੍ਰਦਰ ਵੋਟ ਕਰਨ ਦੇ ਲਈ ਹੁਣ ਅੱਗੇ ਵਧਦੇ ਹੋਏ। ਸੋ ਅੰਮ੍ਰਿਤ ਕਲਸੀ ਨੇ ਵੀ VOTING ਕਰ ਦਿੱਤੀ ਹੈ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਹੁਣ ਅੰਮ੍ਰਿਤ ਕਲਸੀ। ਸੋ ਅੰਮ੍ਰਿਤ ਕਲਸੀ ਵੀ VOTING ਕਰਦੇ ਨਜ਼ਰ ਆ ਰਹੇ ਨੇ। ਅੰਮ੍ਰਿਤ ਕਲਸੀ ਨੇ ਵੀ ਵੋਟ ਪਾ ਦਿੱਤਾ ਹੈ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਜਿਹੜੇ ਨੇ ਪਹੁੰਚ।
ਪੋਲਿੰਗ ਸਟੇਸ਼ਨ ਤੇ ਗੱਲਬਾਤ ਕਰ ਲਾਂਗੇ। ਕਲਸੀ ਜੀ, ਪਹੁੰਚ ਰਹੇ ਹੋ ਪੋਲਿੰਗ ਸਟੇਸ਼ਨ ਤੇ?
ਬਿਲਕੁਲ ਜੀ, ਵੋਟ ਪਾਉਣ ਦਾ ਅਧਿਕਾਰ ਆ। ਮੈਂ ਕਿਹਾ ਪਹਿਲਾਂ ਪਹਿਲਾਂ ਟਾਈਮ ਸਿਰ ਪਾ ਦਈਏ। ਹਾਂ ਹਾਂ,
ਜੀ ਜੀ
ਅੱਛਾ, ਕਿਸ
ਠੀਕ। ਉਹ ਮੈਂ ਤੇ ਵੇਖਦਾ, ਪਰ ਤੁਸੀਂ ਘੱਟ ਵੇਖਦੇ ਹੋ ਨਾ।
ਰਜਪਾਲ, ਇਹ ਆ ਵੀ ਇੱਜ਼ਤ ਮੇਰੀ ਸਾਡੀ ਕਰਦਾ, ਸਾਡਾ ਬੱਚਾ ਆ, ਸਾਡੇ ਹੱਥਾਂ 'ਚ ਵੱਡਾ ਹੋਇਆ।
ਮੈਂ ਨਹੀਂ ਨਹੀਂ, ਮੈਨੂੰ ਮਾਣ ਹੈ ਜੀ।
ਤੇ ਪਰ ਇਹ ਗੱਲ ਆ, ਜਿੱਥੇ ਜਿੱਥੇ ਅਸੀਂ ਖਲੋਤੇ ਆ, ਅਸੀਂ ਉੱਥੇ ਉੱਥੇ ਖਲੋਤੇ ਆ। ਔਰ ਇਹ ਸ਼ੈਰੀ ਸਾਡੇ ਬੱਚੇ ਨੂੰ ਵੀ ਪਤਾ ਆ ਕਿ ਵੀ ਇਹ ਹਰਿੰਦਰ ਅੰਕਲ ਦਾ ਕੀ ਸਟੈਂਡ ਆ, ਕੀ ਪੋਜੀਸ਼ਨ ਆ। ਬਹੁਤ ਮਾਣ ਦਿੰਦਾ ਮੈਨੂੰ ਇਹ।
ਜੀ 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 ਬਿਲਕੁਲ, ਉਹਨਾਂ ਨੇ ਵੀ ਬਹੁਤ ਮਾਣ ਕੀਤਾ ਜੀ, ਤੁਸੀਂ ਵੀ ਬਹੁਤ ਮਾਣ ਕੀਤਾ ਵੱਡਿਆਂ ਦਾ, ਜੋ ਤੁਹਾਡਾ ਸੁਭਾਅ।
ਕਿਸ ਤਰ੍ਹਾਂ ਦਾ ਉਤਸ਼ਾਹ ਦੇਖਦੇ?
ਬਹੁਤ ਵਧੀਆ ਜੀ, ਬਹੁਤ ਵਧੀਆ ਦੇਖਣ ਨੂੰ ਨਜ਼ਰ ਆ ਰਿਹਾ ਜੀ। ਔਰ ਲੋਕਾਂ ਦੇ ਵਿੱਚ ਇੱਕ ਮੈਂ ਕਹਿ ਸਕਦਾ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਆਸ ਆ ਵੀ ਅੱਗੇ ਰਵਾਇਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ, ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਦਈਏ।
ਕਿਸ ਤਰ੍ਹਾਂ ਦਾ ਲੋਕਾਂ 'ਚ ਉਤਸ਼ਾਹ ਕਿਸ ਤਰ੍ਹਾਂ ਦੇਖ ਰਹੇ ਹੋ ਵੋਟ ਪਾਉਣ ਨੂੰ ਲੈ ਕੇ?
ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ, ਕਿਉਂਕਿ ਲੰਮੇ ਸਮੇਂ ਤੋਂ ਸਿਸਟਮ ਤੇ ਦੇਖਿਆ ਹੀ ਹੈ ਲੋਕਾਂ ਨੇ, ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ 'ਚ ਹੈ।
ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧਾਂ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਠੀਕ ਹੈ ਜੀ, ਉਹਨਾਂ ਨੇ ਜਿੰਨੇ ਵੀ ਪ੍ਰਬੰਧ ਕੀਤੇ ਨੇ ਬਹੁਤ ਬਹੁਤ ਵਧੀਆ ਕੀਤੇ ਜੀ।
ਇਲੈਕਸ਼ਨ ਕਮਿਸ਼ਨ ਨੇ ਤੇ ਪ੍ਰਬੰਧ ਕੀਤੇ ਨੇ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਕੀ ਪ੍ਰਬੰਧ ਨੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੱਚਾ ਤੁਹਾਡਾ ਜੀ। ਹਾਂਜੀ,
ਪਾਰਟੀ ਦੇ ਕੀ ਪ੍ਰਬੰਧ ਨੇ? ਤੁਹਾਡੀ ਵੱਲੋਂ ਕਿਹੋ ਜਿਹੇ ਪ੍ਰਬੰਧ ਨੇ?
ਪਾਰਟੀ ਦੇ ਜਿਹੜੇ ਪ੍ਰਬੰਧ ਹੁੰਦੇ ਨੇ ਉਹ ਕਰੀਦੇ ਆ ਜੀ।
ਆਪਣੀ ਪਰਚੀ ਲੈ ਲਓ ਜੀ।
ਮੇਰੀ ਸਲਿੱਪ ਕੱਢ ਦਿਓ ਜੀ।
ਐਮਐਲਏ ਸਾਹਿਬ, ਥਕਾਵਟ ਤੇ ਨਹੀਂ ਹਾਲੇ ਲੱਥੀ, ਪਰ ਟੈਨਸ਼ਨ ਤੇ ਹਾਲੇ ਵੀ ਹੈਗੀ ਲੱਗਦਾ।
ਕਾਹਦੀ ਯਾਰ ਟੈਨਸ਼ਨ ਸਾਨੂੰ ਕਾਹਦੀ ਹੋਵੇ?
ਰਿਜ਼ਲਟ ਦੀ
ਇੱਕ ਪਾਸੇ ਡਿਪਟੀ ਸੀਐਮ, ਦੂਜੇ ਪਾਸੇ ਡਿਪਟੀ ਸਪੀਕਰ, ਤੀਜੇ ਪਾਸੇ ਕੈਬਨਿਟ ਮੰਤਰੀ ਰਿਹਾ, ਅਸੀਂ ਕੀ ਆ? ਐਮਐਲਏ ਬਣੇ, ਲੋਕਾਂ ਨੇ ਫਤਵਾ ਦਿੱਤਾ, ਮਾਣ ਸਤਿਕਾਰ ਕੀਤਾ। ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕੱਦ ਬੜੇ ਬੜੇ ਵੱਡੇ, ਸਾਡੇ ਕੋਲ ਤੇ ਆਉਣਾ ਹੀ ਹੈ, ਜਾਣਾ ਕੱਖ ਨਹੀਂ ਸਾਡੇ ਕੋਲ।
6.25 ਫੁੱਟ ਕੱਦ ਜੀ ਤੁਹਾਡਾ, ਇਹ ਵਧਣਾ ਹੀ ਹੈ, ਘਟਣਾ?
ਕਿਹਦਾ? ਹਾਂ ਹਾਂ, ਬਿਲਕੁਲ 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 ਜੀ।
ਕਿ ਪੂਰੇ ਤੁਹਾਡੀ ਲੋਕ ਸਭਾ ਸੀਟ ਦੇ ਵਿੱਚ 9 ਵਿਧਾਨ ਸਭਾ ਹਲਕੇ ਕੀ ਪੋਜੀਸ਼ਨ ਹੈ ਸਾਰਿਆਂ ਦੀ, ਕੀ ਰਿਪੋਰਟ ਹੈ?
ਰਾਜਵੀਰ ਦੀ ਵੀ ਲੈ ਲਓ। ਬਹੁਤ ਮਹਾਰਾਜ ਦੀ ਕਿਰਪਾ ਜੀ, ਔਰ ਮੈਨੂੰ ਮਾਣ ਵੀ ਹੈ, ਔਰ ਲੋਕਾਂ ਦੇ ਵਿੱਚ ਇੱਕ ਫਤਵਾ ਹੈ, ਕਿਉਂਕਿ ਲੋਕਾਂ ਦੇ ਵਿੱਚ ਇੱਕ ਜਦੋਂ ਕਿਸੇ ਦੇ ਦਿਲ 'ਚ ਘਰ ਕਰ ਲੈਂਦੀ ਹੈ ਨਾ ਕੋਈ ਪਾਰਟੀ, ਫਿਰ ਉਹ ਜਾਂਦੀ ਨਹੀਂ। ਜਿਸ ਤਰ੍ਹਾਂ ਦਿੱਲੀ 'ਚ ਇੱਕ ਮੌਕਾ ਦਿੱਤਾ ਲੋਕਾਂ ਨੇ, ਉਸ ਤੋਂ ਬਾਅਦ ਤਿੰਨ ਵਾਰੀ ਮੈਂ ਕਹਿ ਸਕਦਾ ਵੀ ਉਹਨਾਂ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਬਣਾਈ। ਔਰ ਮੈਂ ਇੱਕ ਗੱਲ ਤੇ ਕਲੀਅਰਲੀ ਕਹਿ ਦੇਣਾ ਚਾਹੁੰਦਾ ਵਾਂ ਵੀ ਇਹ ਜਿਹੜਾ ਆਪਾਂ ਕੰਮ ਕੀਤਾ, ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ, ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ, ਚਾਹੇ ਕੋਲੇ ਦੀਆਂ ਖਾਨਾਂ ਦੇ ਅਕੋਰਡਿੰਗ, ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ, ਜਿਹੜਾ ਕੰਮ ਕੀਤਾ ਉਹ ਕਾਬਿਲੇ ਤਾਰੀਫ ਆ। ਆਪਾਂ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਏ ਆ। ਜੇ ਲੋਕ ਵੇਖਣਗੇ, ਇੱਕ ਪਾਸੇ 75 ਸਾਲ ਆ, ਇੱਕ ਪਾਸੇ 2 ਸਾਲ ਹੋਏ ਆ, ਜੇ ਦੋਵਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਆਪਾਂ, ਤੇ ਮੈਨੂੰ ਇੰਨਾ ਪਤਾ ਵੀ ਲੋਕਾਂ ਨੂੰ ਇਹ ਹੈ ਵੀ ਇਹੋ ਪਾਰਟੀ ਹੈ ਜਿਹੜੀ ਕੰਮ ਕਰ ਸਕਦੀ ਹੈ, ਨਹੀਂ ਤੇ ਹੋਰ ਨਹੀਂ।
ਤੁਸੀਂ ਹਲਕਿਆਂ 'ਚ ਫਿਰੇ ਹੋ, ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਹਾਲੇ ਕੰਮਾਂ ਤੋਂ ਹੋਣੇ ਵਾਂਝੇ ਲੋਕ ਰਹਿ ਗਏ ਆ ਔਰ ਲੋਕਾਂ ਕੰਮ ਹੋਣ ਵਾਲੇ ਆ?
ਮੈਂ ਵੇਖੋ, ਲੋਕ ਸਭਾ ਦੀ ਗੱਲ ਕਰਾਂ ਤੇ ਹਲਕੇ ਦੇ ਵਿੱਚੋਂ ਕੰਮ ਹੋਏ ਕਿਹੜੇ ਆ? ਜਿਨ੍ਹਾਂ ਨੂੰ ਬਣਾਇਆ, ਜੇ ਸਨੀ ਦਿਓਲ ਬਣਾਇਆ ਉਹ ਨਹੀਂ ਲੱਭਾ, ਜੇ ਕਾਂਗਰਸ ਨੂੰ ਮੌਕਾ ਦੇ ਕੇ ਵੇਖਿਆ ਤੇ ਉਹ ਨਹੀਂ ਲੱਭੇ। ਸੋ ਕਹਿਣ ਦਾ ਭਾਵ ਹੁਣ ਲੋਕਾਂ ਨੇ ਡਿਸਾਈਡ ਕਰਨਾ ਵੀ ਕਰਨਾ ਕੀ ਆ।
ਅਗਰ ਜਿੱਤ ਕੇ ਜਾਂਦੇ ਹੋ ਤਾਂ ਕਿਹੜਾ ਕੰਮ ਸਭ ਤੋਂ ਪਹਿਲ ਦੇ ਆਧਾਰ ਤੇ ਕਰਵਾਓਗੇ ਹਲਕਿਆਂ ਵਾਸਤੇ?
ਮੈਂ ਕਿਹਾ ਜੀ ਸਾਰੇ ਰੁਕੇ ਕੰਮ ਨੇ, ਠੀਕ ਆ। ਮੈਂ
ਕੋਈ ਇੱਕ ਐਸਾ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ ਜ਼ਰੂਰੀ ਹੈ ਸਭ ਤੋਂ ਜ਼ਿਆਦਾ?
ਕਹਿੰਦਾ ਵੀ ਪਰਮਾਤਮਾ ਬਲ ਬਖਸ਼ੇ, ਸਭ ਤੋਂ ਪਹਿਲਾਂ ਜਿਹੜੇ ਮੇਨ ਮੇਨ ਕੰਮ ਆ ਜਿਹੜੇ, ਉਹਨਾਂ ਨੂੰ ਤਰਜੀਹ ਦੇ ਕੇ, ਚਾਹੇ ਇੰਡਸਟਰੀ ਦਾ ਹੋਇਆ, ਚਾਹੇ ਹਸਪੀਟਲਸ ਦਾ ਹੋਇਆ, ਉਹਨੂੰ ਪਹਿਲ ਦੇ ਆਧਾਰ ਤੇ ਕਰਾਉਣਾ।
ਅਮਰਤ ਜੀ, ਕੀ ਪੋਜੀਸ਼ਨ ਲੱਗ ਰਹੀ ਹੈ?
ਬਹੁਤ ਪੋਜ਼ਿਟਿਵ ਹੈ ਜੀ, ਐਨਰਜੀ ਹੈ, ਲੋਕਾਂ ਨੇ ਐਨਰਜੀ ਦਿੱਤੀ ਦੀ ਹੈ, ਲੋਕਾਂ ਦਾ ਆਸ਼ੀਰਵਾਦ ਹੈ, ਉਸ ਪਰਮਾਤਮਾ ਦਾ ਆਸ਼ੀਰਵਾਦ ਆ ਤੇ ਡਟੇ ਪਏ ਆ ਮੈਦਾਨ 'ਚ। ਔਰ ਐਮਐਲਏ ਸਾਹਿਬ ਦਾ ਕਹਿਣਾ ਵਾ, ਸਾਡਾ ਆਉਣਾ ਵਾ, ਚਿੰਤਾ ਤੇ ਉਹਨਾਂ ਨੂੰ ਆ ਜਿਨ੍ਹਾਂ ਦਾ ਜਾਣਾ ਵਾ। ਅਸੀਂ ਤਿਆਰ ਬੈਠੇ ਆ, ਸਾਡਾ ਜਿਹੜਾ ਵਾ ਬਹੁਤ ਪਿਆਰ ਮਿਲਦਾ ਪਿਆ ਵਾ, ਪਿਛਲੇ ਮਹੀਨਿਆਂ ਤੋਂ ਲੋਕਾਂ ਦੇ ਵਿੱਚ ਹੀ ਆ, ਬਹੁਤ ਬਹੁਤ ਮਾਨ ਸਤਿਕਾਰ ਮਿਲਦਾ ਪਿਆ। ਬੜੇ ਕੰਮ ਆ ਜਿਹੜੇ ਐਮਐਲਏ ਸਾਹਿਬ ਨੇ ਕਰਾਉਣੇ ਵੀ ਆਉਣ ਵਾਲੇ ਸਮੇਂ 'ਚ, ਅਸੀਂ ਤਿਆਰ ਬੈਠੇ ਆ। ਔਰ ਨਾਲੇ ਬੜਾ ਵਧੀਆ ਮੌਕਾ ਮਿਲਿਆ ਸਿੱਧਾ ਮੋਦੀ ਨਾਲ ਸਿਰ ਅਡਾਨ ਨੂੰ। ਹੁਣ ਇਹ ਤੋਂ ਵੱਡੀ ਕੋਈ ਮੈਂ ਨਹੀਂ ਮੰਨਦਾ ਬਟਾਲੇ ਵਾਲਿਆਂ ਵਾਸਤੇ ਤੋਂ ਸੋਹਣਾ ਕੋਈ ਮੌਕਾ ਆ ਸਕਦਾ।
543 ਉਮੀਦਵਾਰ ਚੁਣਨੇ ਨੇ ਟੋਟਲ 150 ਕਰੋੜ ਲੋਕਾਂ ਦੇ ਵਿੱਚੋਂ, ਇਸ ਦੇਸ਼ ਦੇ ਵਿੱਚੋਂ, ਔਰ ਉਹਨਾਂ ਦੇ ਵਿੱਚੋਂ ਇੱਕ ਤੁਹਾਡੇ ਵੱਡੇ ਵੀਰ ਨੇ, ਨਾਮ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਔਰ ਉਹਨਾਂ ਦੇ ਲਈ ਉਹਨਾਂ ਨੂੰ ਟਿਕਟ ਮਿਲ ਜਾਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦੀ।
ਵੇਖੋ ਜੀ, ਇਹ ਤੇ ਪ੍ਰਮਾਤਮਾ ਨੇ ਰਾਜ ਭੋਗ ਜੇ ਲਿਖਿਆ ਉਹ ਤੇ ਮਿਲਣਾ ਹੀ ਮਿਲਣਾ ਹੈ ਜੀ। ਔਰ ਮਿਹਨਤ ਕੀਤੀ ਆ, ਮਿਹਨਤ ਦੇ ਨਾਲ ਜਿਹੜੀ ਹਾਈ ਕਮਾਂਡ ਨੇ ਡਿਸੀਜਨ ਲੈ ਕੇ ਦਿੱਤੀ ਹੈ ਜੀ ਸੀਟ ਇਹ ਵਾਲੀ। ਔਰ ਅਸੀਂ ਸੀਟ ਜੇ ਸੀਟ ਪਾਰਟੀ ਨੇ ਦਿੱਤੀ ਹੈ ਤੇ ਸਾਨੂੰ ਲੋਕਾਂ ਤੇ ਵਿਸ਼ਵਾਸ ਹੈ, ਲੋਕਾਂ ਨੇ ਜਿਹੜੀ ਹੈ ਸੀਟ ਹੈ ਸਾਡੀ ਝੋਲੀ ਪਾ ਲੈਣੀ ਹੈ, ਉਹਨਾਂ ਦੀ ਝੋਲੀ ਪਈ ਹੈ, ਅਸੀਂ ਉਹਨਾਂ ਦੇ ਸੇਵਾਦਾਰ ਹਾਂ, ਅਸੀਂ ਲੋਕਾਂ ਦੇ ਸੇਵਾਦਾਰ ਹਾਂ।
ਅੱਛਾ ਅਮਰਤ ਜੀ, ਤੁਹਾਨੂੰ ਪਤਾ ਕਿ ਜੇ ਕਿਤੇ ਇਹ ਚੀਜ਼ ਮੁੱਲ ਮਿਲਦੀ ਹੁੰਦੀ ਹੈ, ਰਾਜ ਭਾਗ ਮੁੱਲ ਮਿਲਦੇ ਹੁੰਦੇ, ਤਾਂ ਫਿਰ ਅਮੀਰ ਜਿੰਨੇ ਨੇ ਉਹ ਮੰਤਰੀ ਹੁੰਦੇ, ਕੋਈ ਆਮ ਬੰਦਾ ਜਿਹੜਾ ਨਾ ਆਮ ਘਰਾਂ ਦਾ ਬੱਚਾ ਨਾ ਤਾਂ ਐਮਐਲਏ ਬਣਦਾ ਨਾ ਮੰਤਰੀ ਬਣਦਾ। ਪਰ ਜਿਨ੍ਹਾਂ ਨੇ ਰਾਜ ਭਾਗ ਸੌਂਪਣਾ ਹੈ, ਜਿਨ੍ਹਾਂ ਨੇ ਰਾਜ ਭਾਗ ਦੇਣਾ ਹੈ, ਉਹਨਾਂ ਦੇ ਵਿੱਚ ਆਮ ਲੋਕ ਹੁੰਦੇ ਨੇ, ਮਜ਼ਦੂਰ ਹੁੰਦੇ ਨੇ, ਗਰੀਬ ਹੁੰਦੇ, ਦਿਹਾੜੀਦਾਰ ਹੁੰਦੇ, ਕਾਰੋਬਾਰੀ ਹੁੰਦੇ ਨੇ, ਹਰ ਤਰ੍ਹਾਂ ਦਾ ਵਰਗ ਹੁੰਦਾ। ਸੋ ਉਹਨਾਂ ਦੀ ਅੱਜ ਦੀ ਇਹ ਜਿਹੜੀ ਕੀਮਤੀ ਵੋਟ ਹੈ, ਇਹਦੇ ਬਦੌਲਤ ਰਾਜ ਭਾਗ ਜਿਹੜੇ ਨੇ ਉਹ ਮਿਲਦੇ ਨੇ। ਸੋ ਅੱਜ ਇਹਨਾਂ ਲੋਕਾਂ ਨੇ ਲੇਖ ਲਿਖਣੇ ਨੇ, ਨਸੀਬ ਲਿਖਣੇ ਨੇ, ਇਹ ਕਿਹਦੇ ਲੇਖਾਂ 'ਚ ਕੀ ਲਿਖਣਾ ਇਹ ਤਾਂ ਲੋਕ ਜਾਣਦੇ ਨੇ, ਪਰ ਤੁਸੀਂ ਇਸ ਲੋਕਤੰਤਰ ਦੀ ਤਾਕਤ ਨੂੰ ਕੀ ਕਹੋ?
ਮੈਂ ਜੀ ਲੋਕਤੰਤਰ ਦੀ ਤਾਕਤ ਨੂੰ ਹੀ ਸਭ ਕੁਛ ਮੰਨਦਾ ਔਰ ਮੇਰਾ ਵਿਸ਼ਵਾਸ ਲੋਕਾਂ ਦੇ ਵਿੱਚ ਹੀ ਆ। ਔਰ ਜੇ ਇਹ ਚੀਜ਼ਾਂ ਮੁੱਲ ਵੇਖਦੀਆਂ ਹੁੰਦੀਆਂ ਤੇ ਬੜੇ ਬੜੇ ਕਰੋੜਾਂ ਰੁਪਈਆ ਲੈ ਕੇ ਬੜੇ ਬੜੇ ਠੋਕਰਾਂ ਮਾਰਦੇ ਪਏ, ਸਾਨੂੰ ਸੀਟ ਮਿਲ ਜੇ, ਸਾਨੂੰ ਸੀਟ ਮਿਲ ਜੇ, ਪਰ ਐਦਾਂ ਨਹੀਂ। ਇਹ ਲੋਕਾਂ ਦੀ ਆਵਾਜ਼ ਹੈ, ਲੋਕਾਂ ਦਾ ਵਾ, ਅਸੀਂ ਲੋਕਾਂ ਦੇ ਸੇਵਾਦਾਰ ਹਾਂ। ਇਹ ਸਿਰਫ ਜੀ।
ਅੱਛਾ ਅਮਰਤ ਜੀ, ਤਿਆਰੀ ਕਿਹੋ ਜਿਹੀ ਅੱਜ?
ਤਿਆਰੀ ਬਹੁਤ ਸੋਹਣੀ ਹੈ ਜੀ, ਬਹੁਤ ਵਧੀਆ ਵਾ। ਅਸੀਂ ਹਰ ਬੂਥ ਤੇ ਵਿਜ਼ਿਟ ਕਰਨੀ ਹੈ, ਹਰ ਬੂਥ ਵੱਲ ਜਾਣਾ ਹੈ, ਬਹੁਤ ਸੋਹਣੀ ਤਿਆਰੀਆਂ ਨੇ ਜੀ।
ਅੱਛਾ, ਇੱਕ ਹੁੰਦਾ ਬਹੁਤ ਸੋਹਣੀ, ਇੱਕ ਹੁੰਦਾ ਪੱਕੀ ਤਿਆਰੀ, ਇੱਕ ਹੁੰਦਾ ਹਰ ਤਰ੍ਹਾਂ ਦੀ ਤਿਆਰੀ, ਤੁਹਾਡੇ ਕੋਲ ਤਿਆਰੀ ਕਿਹੜੀ?
ਲੋਕਾਂ ਦਾ ਪਿਆਰ ਹੈ ਜੀ, ਹਰ ਤਰ੍ਹਾਂ ਦੀ ਤਿਆਰੀ ਨਾਲ ਆ, ਕੋਈ ਟੈਨਸ਼ਨ ਨਹੀਂ, ਕੋਈ ਪਰਵਾਹ ਨਹੀਂ ਆ, ਡਟੇ ਪਏ ਆ।
ਅੱਛਾ, ਜਿਹੜੇ ਕਈ ਵੋਟਰ ਘਬਰਾਏ ਹੋਏ ਘਰਾਂ 'ਚ ਨੇ, ਅਜੇ ਨਿਕਲੇ ਨਹੀਂ ਬਾਹਰ, ਤੇ ਉਹਨਾਂ ਨੂੰ ਘਬਰਾਉਣ ਦੀ ਲੋੜ ਹੈ ਕਿਸੇ ਗੱਲ ਦੀ?
ਕਾਹਦਾ ਘਬਰਾਉਣਾ ਹੈ ਜੀ, ਕਾਹਨੂੰ ਘਬਰਾਉਣਾ, ਕਿਸ ਗੱਲ ਤੋਂ ਘਬਰਾਉਣਾ ਉਹਨਾਂ ਨੂੰ? ਔਰ ਨਾਲੇ ਘਬਰਾਉਣਾ ਕਿਸ ਗੱਲ ਤੋਂ? ਕੀ ਕੀ ਖੌਫ ਹੈ ਇੱਥੇ ਕੋਈ? ਵੋਟ ਪਾਉਣੀ ਜਿੱਦਾਂ ਪਹਿਲਾਂ ਪਾਉਂਦੇ ਰਹੇ ਉਦਾਂ ਹੀ ਪਾਉਣੀਆਂ ਨੇ। ਇਹ ਜਿਹੜੀ ਪਹਿਲੀ ਵਾਰੀ ਐਮਪੀ ਦੀ ਇਲੈਕਸ਼ਨ ਹੋ ਚੱਲੀ, ਪਰ ਇਹ ਜ਼ਰੂਰ ਹੈ ਪਹਿਲੀ ਵਾਰੀ ਜਿਹੜਾ ਬਟਾਲੇ ਦੇ ਨੌਜਵਾਨ ਨੂੰ ਮੌਕਾ ਮਿਲਿਆ ਔਰ ਆਮ ਘਰ ਦੇ ਮੁੰਡੇ ਨੂੰ ਮੌਕਾ ਮਿਲਿਆ, ਜਿਹੜਾ ਜ਼ਮੀਨ ਤੋਂ ਉੱਠਿਆ ਔਰ ਅੱਜ ਵੀ ਜ਼ਮੀਨ ਦੇ ਨਾਲ ਹੀ ਔਰ ਲੋਕਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਨਾਲ ਆ। ਇੱਕ ਚੀਜ਼ ਰਛਪਾਲ ਵੀਰ ਜੀ, ਮੈਂ ਤੁਹਾਡੇ ਚੈਨਲ ਰਾਹੀਂ ਜਿਹੜੇ ਲਾਈਵ ਵੇਖਣ ਦੇ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ, ਰਿਕਾਰਡ ਖੋਲ੍ਹ ਲਿਓ, ਜਿੰਨਾ ਇਸ ਐਮਐਲਏ ਲੋਕਾਂ ਦੇ ਵਿੱਚ ਵਿਚਰਿਆ 2 ਸਾਲ ਦੇ ਵਿੱਚ, ਇੰਨਾ ਕੋਈ ਐਮਐਲਏ ਨਹੀਂ ਵਿਚਰਿਆ ਔਰ ਨਾ ਹੀ ਕੋਈ ਜਿਹੜੇ ਵੀ ਹਲਕਾ ਇੰਚਾਰਜ ਹੈ ਵੀ ਨਹੀਂ ਹੈ ਔਰ ਨਾ ਹੀ ਕੋਈ ਹਲਕਾ ਇੰਚਾਰਜ ਇੰਨਾ ਵਿਚਰਿਆ, ਨਾ ਹੀ ਲੋਕਾਂ ਨੇ ਇੰਨੇ ਕੰਮ ਹੋਏ
ਅਮਰਤ, ਇਹ ਸੜਕ ਦੇਖ ਰਹੇ ਹੋ ਸਾਹਮਣੇ ਵਾਲੀ ਇਸ ਸੜਕ ਨੂੰ ਸਰਕੂਲਰ ਰੋਡ ਕਹਿ ਦਿੰਦੇ ਨੇ ਔਰ ਇਸੇ ਹੀ ਸੜਕ ਦੇ ਜੱਸਾ ਸਿੰਘ ਰਾਮਗੜੀਏ ਹਾਲ ਦੇ ਉੱਤੇ 2-3 ਦਿਨ ਪਹਿਲਾਂ ਇੱਕ ਸ਼ੋਅ ਹੋਇਆ, ਇੱਕ ਰੈਲੀ ਸੀ।
ਜੀ। ਜੀ।
ਉਸ ਰੈਲੀ 'ਤੇ ਲਲਕਾਰਾ ਵੱਜਿਆ ਸੀ।
ਜੀ।
ਤੁਹਾਨੂੰ ਲੱਗਦਾ ਕਿ ਉਸ ਲਲਕਾਰੇ ਦੇ ਕਰਕੇ ਵੋਟਾਂ ਤੇ ਕੋਈ ਅਸਰ ਹੋਣ ਵਾਲਾ?
ਨਹੀਂ ਜੀ, ਐਸਾ ਕੋਈ ਗੱਲ ਨਹੀਂ ਹੈ। ਲੋਕੀ ਬੜੇ ਸਮਝਦਾਰ ਆ, ਲੋਕਾਂ ਨੂੰ ਸਾਰੀਆਂ ਚੀਜ਼ਾਂ ਦੀ ਪਛਾਣ ਹੈ, ਲੋਕੀ ਹਰ ਚੀਜ਼ ਨੂੰ ਸਮਝਦੇ ਆ, ਬੜੇ ਸੂਝਵਾਨ ਲੋਕ ਨੇ। ਨਾਲੇ ਹਰ ਬੰਦਾ ਜਿਹੜਾ ਵਾ ਉਹ ਇੱਕ ਡਿਸਿਪਲਿਨ ਚਾਹੁੰਦਾ ਵਾ, ਹਰ ਸ਼ਹਿਰ ਦੇ ਵਿੱਚ ਡਿਸਿਪਲਿਨ ਹੋਣਾ ਚਾਹੀਦਾ। ਕੋਈ ਵਪਾਰੀ ਬੰਦਾ ਕੋਈ ਗੁੰਡਾਗਰਦੀ, ਕੋਈ ਬਦਮਾਸ਼ੀ ਨਹੀਂ ਚਾਹੁੰਦਾ ਜੀ। ਇਹ ਗੱਲ ਸੱਚ ਆ, ਹਰ ਬੰਦਾ ਡਿਸਿਪਲਿਨ ਚਾਹੁੰਦਾ।
ਜੀ, ਤੇ ਇਧਰ ਅੱਛਾ, ਇਧਰੋਂ ਤੁਹਾਡੇ ਭਰਾ ਨੇ ਵੀ ਕੋਈ ਘੱਟ ਨਹੀਂ ਕੀਤੀ ਹੈਗੀ, ਇਧਰੋਂ ਐਮਐਲਏ ਸਾਹਿਬ ਹੋਣਾ ਨੇ ਵੀ ਪੱਟ ਤੇ ਮਾਰ ਕੇ ਥਾਪੀ ਤੇ ਦਿੱਤਾ ਕਰਾਰਾ ਜਵਾਬ। ਤੁਸੀਂ ਉੱਤੇ ਕੀ ਕਹਿਣਾ?
ਵੇਖੋ ਜੀ, ਜੇ ਕੋਈ ਹੱਥ ਜੋੜਦਾ ਅਸੀਂ ਉਹਦੇ ਪੈਰੀ ਹੱਥ ਲਾਉਂਦੇ, ਤੇ ਜੇ ਕੋਈ ਛਾਤੀ ਦਿਖਾਉਂਦਾ ਤੇ ਅਸੀਂ ਛਾਤੀ ਸਾਨੂੰ ਵੀ ਅੜਨੀ ਆਉਂਦੀ ਹੈ।
ਅਮਰਤ ਜੀ, ਬੜੀ ਗੱਲ ਸਿੱਧੀ ਜੇ, ਕਹਿੰਦੇ ਕੋਈ ਬੜਕ ਮਾਰੇ ਨਾ ਤੇ ਕਹਿੰਦੇ ਬੜਕ ਕਿਉਂ ਮਾਰੀ ਹੈ, ਪਰ ਬੜਕ ਹੁੰਦੀ ਬਹੁਤ ਜ਼ਰੂਰੀ ਹੈ ਜਨਾਬ, ਕਿਉਂਕਿ ਜਿੰਨਾ ਤਾਰਾਂ 'ਚ ਕਰੰਟ ਨਾ ਨਾ ਹੋਵੇ, ਉਹ ਤਾਰਾਂ ਦੇਖੇ ਲੋਕੀ ਮੂੰਹ ਨਾਲ ਹੀ ਛਿੱਲ ਕੇ ਰੱਖ ਦਿੰਦੇ ਨੇ।
ਉਹ ਤਾਰਾਂ ਉੱਦਾਂ ਹੀ ਲਮਕੀਆਂ ਰਹਿੰਦੀਆਂ ਨੇ ਜੀ, ਜਿੰਨਾ ਚ ਕਰੰਟ ਰਹਿੰਦਾ ਵਾ ਉਹਨਾਂ ਤੋਂ ਲੋਕੀ ਡਰ ਡਰ ਪਿੱਛੇ ਹੀ ਰਹਿੰਦੇ ਆ।
ਆਪਣੇ ਕੋਲ ਕਿਵੇਂ?
ਕੀ ਮਤਲਬ?
ਓਹੋ, ਆਪਣੀਆਂ ਤਾਰਾਂ 'ਚ ਕੀ ਹੈ?
ਕਰੰਟ ਕਰੰਟ ਪੂਰਾ ਹੈ ਜੀ, ਟਰਾਂਸਫਾਰਮ ਪੂਰੇ ਲੋਡਡ ਆ, ਕੋਈ ਗੱਲ ਹੀ ਨਹੀਂ ਹੈ, ਸਭ ਸੈੱਟ ਆ। ਅਸੀਂ ਵੋਟਾਂ ਲਈ ਆਏ ਆ, ਵੋਟਾਂ ਪਾ ਕੇ ਸੀਟ ਜਿੱਤ ਕੇ ਜਾਣੀ ਹੈ ਜੀ। ਸਾਨੂੰ ਬਟਾਲੇ ਵਾਲਿਆਂ ਤੇ ਜ਼ਿਲ੍ਹੇ ਗੁਰਦਾਸਪੁਰ ਤੇ ਪੂਰਾ ਵਿਸ਼ਵਾਸ ਹੈ, ਸਾਡੀ ਸੀਟ ਨਿਕਲੀ ਪਈ ਹੈ। ਸਾਨੂੰ ਉਸ ਪਰਮਾਤਮਾ ਤੇ ਵਿਸ਼ਵਾਸ ਹੈ, ਜਿੱਥੇ ਦਿਨ ਰਾਤ ਮਿਹਨਤ ਕੀਤੀ, ਸਾਨੂੰ ਆਪਣੀ ਮਿਹਨਤ ਤੇ ਵਿਸ਼ਵਾਸ ਆ, ਸਾਨੂੰ ਲੋਕਾਂ ਤੇ ਵਿਸ਼ਵਾਸ ਆ। ਸਾਡੇ ਜੋ ਵੀ ਅੱਜ ਸਾਹਮਣੇ ਬੈਠੇ ਕੈਮਰਾ ਸਾਹਮਣੇ, ਸਿਰਫ ਔਰ ਸਿਰਫ ਲੋਕਾਂ ਦੀ ਬਦੌਲਤ ਆ।
ਪੂਰੇ ਦੇਸ਼ ਦੇ ਵਿੱਚ 543 ਕੈਂਡੀਡੇਟ ਹੀ ਚੁਣ ਕੇ ਲੋਕ ਸਭਾ ਦੇ ਵਿੱਚ ਜਾਣੇ ਨੇ। ਤੁਹਾਡੇ ਕਰਮਾਂ ਦੇ ਵਿੱਚ ਰਾਜ ਭਾਗ ਲਿਖਣ ਵਾਲੇ ਇਹ ਸਾਰੇ ਉਹ ਲੋਕ ਨੇ ਜਿਹੜੇ ਅੰਦਰ ਲਾਈਨਾਂ ਦੇ ਵਿੱਚ ਲੱਗੇ ਨੇ, ਕਿਉਂਕਿ ਜੇ ਕਿਤੇ ਇਹ ਚੀਜ਼ਾਂ ਮੁੱਲ ਮਿਲਦੀਆਂ ਹੁੰਦੀਆਂ ਤਾਂ ਹਰੇਕ ਧਨਾਢ ਅਡਾਨੀ ਅੰਬਾਨੀ ਕਦੋਂ ਦੇ ਇਹ ਕੁਰਸੀਆਂ ਲੈ ਕੇ ਬਹਿ ਜਾਂਦੇ। ਇਹ ਇਹਨਾਂ ਲੋਕਾਂ ਨੇ ਦੇਣੀਆਂ ਨੇ ਜਿਹੜੇ ਸਾਹਮਣੇ ਵੋਟਾਂ ਦੇ ਵਿੱਚ ਖੜੇ ਨੇ, ਵੋਟਾਂ ਪਾਉਣ ਲਈ ਖੜੇ ਨੇ। ਤਾਂ ਉਹਨਾਂ 543 ਦੇ ਵਿੱਚੋਂ ਇੱਕ ਨਾਮ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਵੀ ਆ ਗਿਆ। ਬੜੀ ਵੱਡੀ ਗਿਣਤੀ ਹੈ, ਕਿਉਂਕਿ 150 ਕਰੋੜ ਦੀ ਆਬਾਦੀ ਚੋਂ ਇੱਕ ਨਾਮ ਨਿਕਲ ਕੇ ਸਾਹਮਣੇ ਆਉਣਾ, ਇਹ ਨਸੀਬਾਂ ਦੀ ਵੀ ਗੱਲ ਹੁੰਦੀ ਹੈ, ਕਰਮਾਂ ਦੀ ਗੱਲ ਵੀ ਹੁੰਦੀ, ਤਪੱਸਿਆ ਦੀ ਗੱਲ ਵੀ ਹੁੰਦੀ ਹੈ। ਤੁਸੀਂ ਕੀ ਸਮਝਦੇ?
ਦੇਖੋ ਜੀ, ਮੈਂ ਤੇ ਇਹੋ ਗੱਲ ਕਹੂੰਗਾ ਵੀ ਉਸ ਪਰਮਾਤਮਾ ਦੀ ਅਪਾਰ ਕਿਰਪਾ ਔਰ ਪਾਰਟੀ ਨੇ ਜਿਹੜਾ ਵਿਸ਼ਵਾਸ ਰੱਖਿਆ ਹੈ ਉਹਦਾ ਨਤੀਜਾ। ਸੋ ਮੈਂ ਰਿਣੀ ਆ ਆਪਣੀ ਪਾਰਟੀ ਦਾ ਜਿਨ੍ਹਾਂ ਨੇ ਐਡਾ ਵੱਡਾ ਵਿਸ਼ਵਾਸ ਜਤਾਇਆ, ਔਰ ਸੰਗਤ ਜਿਹੜੀ ਆ ਜਿਹੜੀ ਵੋਟਾਂ ਪਾ ਰਹੀ ਆ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਜੋ ਕਿ ਕਿਉਂਕਿ ਇੱਕ ਉਹ ਕਹਿੰਦੇ ਨਾ ਮਤਦਾਨ, ਮੈਂ ਤੇ ਇਹ ਕਹਿੰਦਾ ਵੀ ਇਹ ਮਤ ਦਾ ਦਾਨ ਆ। ਜੇ ਤੇ ਇਹਨੂੰ ਚੰਗੇ ਲੇਖੇ ਲਾ ਦਈਏ ਤੇ ਫਿਰ ਆਉਣ ਵਾਲਾ ਸਮਾਂ ਭਵਿੱਖ ਵਧੀਆ ਹੋ ਜਾਂਦਾ, ਤੇ ਜੇ ਇਹਨੂੰ ਵੱਡੇ ਵੱਡੇ ਐਕਟਰਾਂ ਮਗਰ ਜਾਂ ਲੀਡਰਾਂ ਮਗਰ ਲਾ ਦਈਏ ਫਿਰ ਕਿਤੇ ਨਾ ਕਿਤੇ ਨਮੋਸ਼ੀ ਵੇਖਣ ਨੂੰ ਜ਼ਰੂਰ।
ਅੱਛਾ, ਵਿਧਾਨ ਸਭਾ ਦਾ ਮੈਨੂੰ ਯਾਦ ਆ ਗਿਆ ਕਿ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਸੀ ਨਾ, ਤੇ ਉਦੋਂ ਵੀ ਸਾਹਮਣੇ ਬੜੇ ਬੜੇ ਧੁਰੰਦਰ ਸੀਗੇ ਜਿਹੜੇ ਵਿਰੋਧੀ ਪਾਰਟੀਆਂ ਦੇ ਸੀਗੇ, ਤੇ ਉਹ ਕਹਿੰਦੇ ਸੀ ਕਿ ਇਹ ਤੇ ਬੱਚਾ ਜਿਹਾ ਆ ਗਿਆ ਸਾਹਮਣੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਹੁਣ ਲੋਕ ਸਭਾ ਦੀ ਗੱਲ ਕਰੀਏ ਤਾਂ ਸੇਮ ਪੋਜੀਸ਼ਨ ਆ ਗਈ। ਅਜੇ ਵੀ ਇਹੋ ਕਹਿੰਦੇ ਨੇ ਲੋਕੀ, ਕਹਿੰਦੇ ਜੇ ਤੇ ਬੱਚਾ ਜਿਹਾ ਹੀ ਹੈ, ਨੌਜਵਾਨ ਆ, ਉਹਨੂੰ ਕੀ ਪਤਾ, ਕੋਈ ਤਜਰਬਾ ਨਹੀਂ ਹੈਗਾ। ਸੇਮ ਵਿਧਾਨ ਸਭਾ ਵਾਲੇ ਡਾਇਲੌਗ ਚੱਲ ਰਹੇ ਨੇ।
ਨਤੀਜਾ ਵਿਧਾਨ ਸਭਾ ਦਾ ਦੇਖਿਆ ਇਹ ਕੀ ਆਇਆ, ਤੇ ਜੇ ਹਾਲੇ ਵੀ ਇਹਨਾਂ ਨੂੰ ਵਿਸ਼ਵਾਸ ਨਾ ਹੋਵੇ, ਯਕੀਨ ਨਾ ਹੋਵੇ, ਤਾਂ ਫਿਰ ਇਹ ਤੋਂ ਉੱਤੇ ਕੱਖ ਨਹੀਂ ਹੋ ਸਕਦਾ। ਸੋ ਤਜਰਬਾ ਕੋਈ ਮੈਂ ਇਹ ਕਹਿ ਸਕਦਾ ਜੰਮਦਿਆਂ ਨਹੀਂ ਲੈ ਕੇ ਆਉਂਦਾ।
ਇਹ ਤੇ ਮੈਂ ਇਹ ਕਹਿ ਸਕਦਾ ਵੀ ਇਹਨਾਂ ਨੂੰ ਤੇ ਉਹ ਕਹਿੰਦੇ ਨਾ ਗੋਲਡਨ ਸਪੂਨ ਜਿਹੜਾ ਜੰਮਦਿਆਂ ਮਿਲਿਆ, ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਲੂਟ ਵੱਜਦੇ ਰਹੇ ਇਹਨਾਂ ਨੂੰ ਜੀ। ਪਰ ਮੈਂ ਇੱਕ ਗੱਲ ਕਹਿ ਦਿਆਂ ਵੀ ਹੁਣ ਲੋਕਤੰਤਰ ਰਾਜ ਆ, ਲੋਕਾਂ ਨੇ ਇੱਕ ਨਵਾਂ ਚੇਂਜ ਕੀਤਾ ਔਰ ਉਹਦੀ ਜਿਹੜੀ ਪਹਿਲ ਕਦਮੀ ਹੈ ਜਿਹੜੀ ਲੋਕਾਂ ਨੇ, ਉਹ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਬਦਲਾਅ ਤੋਂ ਸ਼ੁਰੂ ਕੀਤੀ। ਅੱਜ ਜਿਹੜਾ ਮੈਂ ਗੱਲ ਕਰਦਾ ਬਟਾਲੇ ਦੇ ਵਿੱਚ, ਮੇਰਾ ਬਟਾਲਾ ਸ਼ਹਿਰ ਜਿਹੜਾ ਲੋਕ ਜਿਹੜੇ ਨੇ ਉਹ ਵੇਖ ਰਹੇ ਨੇ, ਜਿਉਂ-ਜਿਉਂ ਦਿਨ ਪ੍ਰਤੀ ਦਿਨ ਬੀਤਦਾ ਜਾ ਰਿਹਾ ਤੇ ਉਦੋਂ ਬਟਾਲੇ ਦੀ ਨੁਹਾਰ ਬਦਲਦੀ ਜਾ ਰਹੀ।
ਅੱਛਾ, ਇਸ ਵੇਲੇ ਲਾਈਵ ਸਾਰੇ ਤਸਵੀਰਾਂ ਤੁਹਾਡੀਆਂ ਚੱਲ ਰਹੀਆਂ ਨੇ, ਦੇਖ ਰਹੇ ਨੇ ਤੁਹਾਡੇ 9 ਵਿਧਾਨ ਸਭਾ ਹਲਕੇ, ਯਾਨੀ ਕਿ ਪੂਰੇ ਦਾ ਪੂਰਾ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਲੋਕ ਇੱਥੇ ਜੁੜੇ ਹੋਏ ਨੇ ਨਾਲ। ਤੁਸੀਂ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਬਸ ਮੈਂ ਇਹੋ ਬੇਨਤੀ ਕਰੂੰਗਾ ਜੀ, ਤਕੜੇ ਹੋ ਕੇ ਵੋਟਾਂ ਪਾਓ ਇੱਕ ਤੇ, ਠੀਕ ਹੈ ਜੀ, ਔਰ ਕਿਉਂਕਿ ਵੋਟ ਪਾਉਣ ਦਾ ਇੱਕ ਅਧਿਕਾਰ ਹੁੰਦਾ। ਸੋ ਮੇਰੇ ਵੱਲੋਂ ਇਹੋ ਹੀ ਹੈ ਜੀ, ਜਿਹਦੇ ਤੇ ਵਿਸ਼ਵਾਸ ਆ, ਜਿਹਦਾ ਗੁੱਟ ਫੜ ਸਕਦੇ ਹੋ ਜਾਂ ਜਿਹਦੇ ਕੋਲ ਕੰਮ ਲੈ ਸਕਦੇ ਹੋ, ਉਹਨੂੰ ਉਹਦਾ ਸਾਥ ਜ਼ਰੂਰ ਦਿਓ।
ਅੱਛਾ, ਸਭ ਤੋਂ ਛੋਟੀ ਉਮਰ, ਕਿਉਂਕਿ ਜਿਹੜੇ ਮੇਨ ਦਿੱਗਜ ਹੈਗੇ ਨੇ, ਚਾਰ ਵੱਡੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਵਿੱਚ ਵੱਡਾ ਮੁਕਾਬਲਾ ਹੈ। ਵੈਸੇ ਤਾਂ ਟੋਟਲ 26 ਕੈਂਡੀਡੇਟ ਨੇ ਜਿਹੜੇ ਇਸ ਮੁਕਾਬਲੇ ਦੇ ਵਿੱਚ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਹਰ ਕੋਈ ਆਪਣੀ ਕਿਸਮਤ ਅਜਮਾ ਰਿਹਾ, ਬਹੁਤੇ ਦੀਆਂ ਤੇ ਜ਼ਮਾਨਤਾਂ ਹੀ ਜ਼ਬਤ ਹੋਣਗੀਆਂ, ਇਹ ਸੂਤਰ ਕਹਿ ਰਹੇ ਨੇ। ਪਰ ਤੁਸੀਂ ਮੈਨੂੰ ਇਹ ਦੱਸ ਦਿਓ ਕਿ ਇਹਨੇ ਜਿਹੜੇ ਮੁੱਖ ਚਾਰ ਦਾਅਵੇਦਾਰ ਨੇ, ਉਹਨਾਂ ਤੋਂ ਸਭ ਤੋਂ ਛੋਟੀ ਉਮਰ ਤੇ ਤੁਹਾਡੀ।
<laughs> ਬਿਲਕੁਲ ਜੀ, ਮੈਂ ਅੱਗੇ ਦੱਸਣਾ ਚਾਹੁੰਦਾ ਵੀ ਕਈ ਵਾਰੀ ਕਈਆਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ। ਸੋ ਮੈਂ ਰਿਣੀ ਆ ਜਿਹੜਾ ਪਾਰਟੀ ਨੇ ਐਡੀ ਛੇਤੀ ਵੀ ਜਿਹੜਾ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਨੂੰ ਖੁਸ਼ੀ ਹੈ ਵੀ ਜਿਹੜਾ ਪਾਰਟੀ ਨੇ ਮੇਰੇ ਤੇ ਇਹ ਜਿਹੜਾ ਜ਼ਿੰਮੇਵਾਰੀ ਵੱਡੀ ਦਿੱਤੀ ਹੈ ਮੈਨੂੰ, ਮੈਂ ਰਿਣੀ ਆ ਪਾਰਟੀ ਦਾ।
ਤੁਹਾਨੂੰ ਬਹੁਤ ਬਹੁਤ ਵਧਾਈਆਂ, ਪਰਮਾਤਮਾ ਵਧਾਏ, ਸਭ ਨੂੰ ਵਧਾਈਆਂ।
ਜੀ ਜੀ ਜੀ। ਅੱਛਾ, ਤੁਸੀਂ ਅੱਜ ਕੀ ਕਹਿਣਾ ਚਾਹੁੰਦੇ, ਸਵੇਰੇ ਕਿੱਦਾਂ ਦੀ ਸ਼ੁਰੂਆਤ ਹੋਈ ਹੈ, ਕਿਸ ਤਰੀਕੇ ਦੇ ਨਾਲ ਵੋਟ ਪਾਉਣ ਤੋਂ ਪਹਿਲਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੁਹਾਡਾ ਪੁੱਤਰ, ਉਹਨੇ ਕੀ ਕੀਤਾ, ਕਿਵੇਂ ਤੁਹਾਡੇ ਚਰਨੀ ਹੱਥ ਲਾ ਕੇ ਆਇਆ?
ਬਸ ਉਧਰੋਂ ਚੱਲ ਕੇ ਆਇਆ ਜਿੱਥੇ ਉਹਦੀ ਰਿਹਾਇਸ਼ ਹੈ, ਘਰ ਚ ਆਇਆ ਵਾ।
ਅੱਜ ਤੁਹਾਡੇ ਵੱਲੋਂ ਤਿਆਰੀ ਕਿਹੋ ਜਿਹੀ ਹੈ?
ਸਾਡੇ ਵੱਲੋਂ ਪੂਰੀ ਤਿਆਰੀ ਹੈ ਜੀ।
ਅੱਛਾ,
ਅਸੀਂ ਪੂਰੇ ਜ਼ੋਰ ਸ਼ੋਰ ਨਾਲ ਆਏ ਹਾਂ।
ਠੀਕ ਹੈ।
ਹਾਂਜੀ ਹਾਂਜੀ। ਆਪਣੇ
ਅੱਛਾ, ਤੁਹਾਡੇ ਤੇ ਇਕੱਲਾ ਜ਼ੋਰ ਸ਼ੋਰ ਨਹੀਂ, ਜ਼ਿੰਮੇਵਾਰੀ ਵੀ ਵੱਡੀ ਪੈ ਗਈ ਹੈ, ਹੈ ਨਾ? ਤੇ ਜ਼ਿੰਮੇਵਾਰੀ ਵੱਡੀ ਹੈ ਤੇ ਅੱਜ ਦੀ ਤਿਆਰੀ ਵੀ ਵੱਡੀ ਹੈ। ਤੇ ਤੁਸੀਂ ਫਿਰ ਇਲੈਕਸ਼ਨਾਂ 'ਚ ਪ੍ਰਚਾਰ ਪ੍ਰਚੂਰ ਕੀਤਾ ਕਿ ਘਰੇ ਰਹੇ?
ਨਹੀਂ, ਅਸੀਂ ਘਰ ਹੀ ਪ੍ਰਚਾਰ ਕੀਤਾ ਜੀ।
ਅੱਛਾ, ਰਾਜਵੀਰ ਕਲਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਅੱਜ ਦਾ ਦਿਨ ਤੁਸੀਂ ਕਿਹੋ ਜਿਹਾ ਮੰਨ ਰਹੇ ਹੋ,
ਬਹੁਤ ਵਧੀਆ ਭਾਜੀ।
ਵਧੀਆ ਕਿ ਲੱਕੀ?
ਲੱਕੀ ਵੀ ਤੇ ਵਧੀਆ ਵੀ।
ਹਾਂਜੀ
ਹਾਂਜੀ, ਕਿਉਂਕਿ ਵੇਖੋ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਲੋਕਾਂ ਦੀ ਸੇਵਾ ਕਰਨ ਦਾ ਤੇ ਭਾਜੀ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ।
ਜੀ, ਇਹ ਤਾਂ ਸ਼ੋਰ ਹੈ ਕਿ ਖਰੇ ਆਪਾਂ ਉਤਰਾਂਗੇ, ਪਰ ਇੱਕ ਵਾਰੀ ਚਾਹਾਂਗਾ ਕਿ ਨਾਲ ਵੋਟ ਤੁਸੀਂ ਕਰੋ, ਅਸੀਂ ਉਹਦੇ ਬਾਅਦ ਦੁਬਾਰਾ ਤੁਹਾਡੇ ਨਾਲ ਗੱਲ ਜ਼ਰੂਰ ਕਰਦੇ ਹਾਂ। ਤੁਸੀਂ ਪਲੀਜ਼। ਸੋ ਇਸ ਵੇਲੇ ਦੇਖ ਰਹੇ ਹਾਂ ਕਿ ਇਹ ਜੋ ਜੋੜੀ ਤੁਸੀਂ ਦੇਖ ਰਹੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ, ਇਹ ਲਾਈਵ ਤਸਵੀਰਾਂ ਦੇਖ ਰਹੇ ਹੋ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਮਿਸਿਸ ਰਾਜਵੀਰ ਕੌਰ ਕਲਸੀ। ਮਿੱਠੂ ਜੀ, ਸ਼ਿੰਗਾਰੀ ਜੀ, ਅਗਲੇ ਕਾਊਂਟਰ ਤੇ ਇਹਨਾਂ ਦੀ ਵੋਟ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਇਹ ਲੱਕੀ ਫੈਮਿਲੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਲੋਕ ਸਭਾ ਸੀਟ ਗੁਰਦਾਸਪੁਰ ਦੇ ਉਮੀਦਵਾਰ ਨੇ। ਸੋ ਉਹਨਾਂ ਦੇ ਬ੍ਰਦਰ, ਉਹਨਾਂ ਦੇ ਵੀਰ ਇਸ ਵੇਲੇ ਨਾਲ ਨੇ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਪਤਨੀ ਰਾਜਵੀਰ ਕੌਰ ਔਰ ਉਹਨਾਂ ਦੇ ਭਾਬੀ ਜੀ ਵੀ ਇਸ ਵੇਲੇ ਨਾਲ ਨੇ, ਯਾਨੀ ਕਿ ਸਾਰਾ ਪਰਿਵਾਰ ਵੋਟ ਪਾਉਣ ਦੇ ਲਈ ਪਹੁੰਚਿਆ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਕਿ ਉਮੀਦਵਾਰ ਨੇ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਕਿ ਲੋਕ ਸਭਾ ਦੇ ਉਮੀਦਵਾਰ ਨੇ, ਸੋ ਪਰਿਵਾਰ ਸਮੇਤ ਪਹੁੰਚ ਚੁੱਕੇ ਨੇ। ਲਾਈਵ ਤਸਵੀਰਾਂ NRI today ਦੇ ਉੱਤੇ ਤੁਸੀਂ ਦੇਖ ਪਾ ਰਹੇ ਹੋ। ਸੇ ਲਾਈਵ ਤੁਸੀਂ ਲਗਾਤਾਰ ਦੇਖ ਰਹੇ ਹੋ NRI today ਤੇ। ਸਵੇਰ ਤੋਂ ਹੀ ਸਭ ਤੋਂ ਤੇਜ਼ ਕਵਰੇਜ, ਸਭ ਤੋਂ ਫਾਸਟ ਕਵਰੇਜ, ਔਰ ਜਦ ਤੋਂ ਪਹਿਲੀ ਵੋਟ ਪਈ ਹੈ ਤਦ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਹੋ ਜੀ ਇਲੈਕਸ਼ਨ ਚੱਲ ਰਹੀ ਹੈ, ਸ਼ਾਂਤਮਈ ਇਲੈਕਸ਼ਨ ਚੱਲ ਰਹੀ। ਸੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸੋ ਉਹਨਾਂ ਜੀ ਹਾਂ, ਸੋ ਉਹਨਾਂ ਵੱਲੋਂ ਪਰਚੀ ਜਿਹੜੀ ਹੈ, ਸਲਿੱਪ ਜਿਹੜੀ ਹੈ ਅੱਗੇ ਦੇ ਦਿੱਤੀ ਗਈ। ਇਸ ਵੇਲੇ ਵੈਰੀਫਾਈ ਕੀਤੀ ਜਾ ਰਹੀ ਹੈ ਔਰ ਵੈਰੀਫਾਈ ਹੋਣ ਤੋਂ ਬਾਅਦ ਜੀ ਮਿੱਠੂ ਜੀ ਦੇਖਿਓ, ਹੁਣ ਨਿਸ਼ਾਨੀ ਲੱਗ ਚੁੱਕੀ ਹੈ, ਵੋਟ ਉਹਨਾਂ ਨੂੰ ਮਿਲ ਚੁੱਕੀ ਹੈ। ਹੁਣ ਇਹ ਮਤਦਾਨ ਕਰਨਗੇ, VOTING ਕਰਨਗੇ, ਇਸ ਦੇ ਬਾਅਦ ਵੋਟ ਦਾ ਇਸਤੇਮਾਲ ਹੋਏਗਾ। ਸੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਔਰ ਅੰਮ੍ਰਿਤ ਕਲਸੀ, ਸੋ ਇਹਨਾਂ ਵੱਲੋਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਔਰ ਸਾਫ਼ ਤਸਵੀਰਾਂ ਦੇਖ ਰਹੇ ਹੋ, ਲਾਈਵ ਤਸਵੀਰਾਂ ਦੇਖ ਰਹੇ ਹੋ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਆਪਣੇ ਕੀਮਤੀ ਵੋਟ ਦਾ ਇਸਤੇਮਾਲ ਕਰਦੇ ਹੋਏ ਪੋਲਿੰਗ ਅਫਸਰ ਦੇ ਕੋਲ ਉਹ ਪਹੁੰਚ ਚੁੱਕੇ। ਪੋਲਿੰਗ ਅਫਸਰ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਔਰ ਉਹਨਾਂ ਦੀ ਉਂਗਲੀ ਤੇ ਮਾਰਕਿੰਗ ਕਰਨ ਦਿੱਤੀ ਹੈ। ਕਰਨ ਤੋਂ ਬਾਅਦ ਸਾਈਨ ਹੋ ਚੁੱਕੇ ਨੇ ਔਰ ਉਹ ਹੁਣ VOTING ਕਰਨ ਦੇ ਲਈ ਬਿਲਕੁਲ ਰੈਡੀ ਨੇ, ਤਿਆਰ ਨੇ। ਇਹ VOTING ਦੇ ਲਈ ਹੁਣ ਕੈਬਨ 'ਚ ਜਾਣਗੇ ਔਰ ਉਸ ਕੈਬਨ ਦੇ ਵਿੱਚ ਇਹ ਵੋਟ ਕਰਕੇ ਆਣਗੇ ਔਰ VOTING ਤੋਂ ਬਾਅਦ, ਜੀ ਹਾਂ, VOTING ਦੇ ਲਈ ਅੱਗੇ ਵਧਣਗੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਸੋ ਲਾਈਵ ਤਸਵੀਰਾਂ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੁਣੀ ਵੋਟ ਕਰ ਰਹੇ ਨੇ, ਲੋਕ ਸਭਾ ਉਮੀਦਵਾਰ ਨੇ, ਲੋਕ ਸਭਾ ਸੀਟ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਸੋ ਆਪਣੀ ਮਤ ਦਾ ਦਾਨ ਕਰਦੇ ਹੋਏ, ਯਾਨੀ ਕਿ VOTING ਕਰਦੇ ਹੋਏ, ਵੋਟ ਕਰਦਿਆਂ ਤੁਸੀਂ ਲਾਈਵ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਤੁਹਾਡੀ ਸਕਰੀਨ ਤੇ। ਸੋ ਦੇਖ ਪਾ ਰਹੇ ਹੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣਾ ਨੇ ਵੋਟ ਕਰ ਦਿੱਤਾ ਹੈ। ਸੋ VOTING ਹੋ ਗਈ ਹੈ।